ਕਹਿੰਦੇ ਬਾਬੇ ਦੇ ਸ਼ਿੰਗਾਰ ਨਾਲ ਧੱਕਾ ਹੋ ਗਿਆ। ਇਹ ਗਾਣਾ ਵੀ ਬੜਾ ਵਾਇਰਲ ਹੋਇਆ ਤੇ ਉਹ ਮੇਲਾ ਵੀ ਬੜਾ ਵਾਇਰਲ ਹੋਇਆ, ਕਿਉਂਕਿ ਬਾਬੇ ਦਾ ਘੋੜਾ ਸੀ ਵਿੱਚ ਸ਼ਿੰਗਾਰ ਜਿਹਦਾ ਨਾਮ ਸੀਗਾ, ਤੇ ਉਹ ਘੋੜਾ ਹਾਰ ਗਿਆ। ਇਹ ਵੀ ਤਾਂ ਹੋ ਸਕਦਾ ਕਿ ਬਾਕੀ ਦੇ ਜਿਹੜੇ ਘੋੜੇ ਆ ਉਹਦੇ ਨਾਲੋਂ ਚੰਗੇ ਹੋਣ। ਤੇ ਵੀਡੀਓ ਸਾਰੀ ਦੇਖਿਓ, ਤੁਹਾਡੇ ਨਾਲ ਕੁਝ ਤਸਵੀਰਾਂ ਵੀ ਸਾਂਝੀਆਂ ਕਰਨੀਆਂ ਆ। ਤੇ ਆ ਜਾਓ ਫਿਰ ਕਰਦੇ ਹਾਂ ਅੱਗੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਵੀਡੀਓ ਬਾਰੇ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਆਪਾਂ ਕੀ ਗੱਲਬਾਤ ਕਰਨ ਜਾ ਰਹੇ ਹਾਂ, ਕਿਉਂਕਿ ਕੁਝ ਦਿਨਾਂ ਤੋਂ ਇਸੀ ਗੱਲ ਦੇ ਉੱਤੇ, ਇਸੀ ਯਾਨੀ ਕਿ ਘੋੜਿਆਂ ਦੇ ਉੱਤੇ ਚਰਚਾ ਹੋ ਰਹੀ ਆ ਵੀ ਘੋੜਾ ਹਾਰ ਗਿਆ, ਘੋੜਾ ਜਿੱਤ ਗਿਆ। ਕਿਉਂਕਿ ਪਹਿਲਾਂ ਐਵੇਂ ਕਹਿ ਦਈਏ ਅਸੀਂ ਵੀ ਕਦੇ ਇਹੋ ਜਿਹੀਆਂ ਵੀਡੀਓ ਬਹੁਤ ਘੱਟ ਹੀ ਦੇਖੀਆਂ ਆ, ਜ਼ਿਆਦਾਤਰ ਇਹ ਵੀਡੀਓ ਨਹੀਂ ਦੇਖੀ ਦੀਆਂ, ਕੋਈ ਪਤਾ ਨਹੀਂ ਸੀਗਾ ਵੀ ਇੰਨੇ ਜ਼ੋਰਾਂ ਦੇ ਕੰਮ ਸਾਡੇ ਪੰਜਾਬ ਦੇ ਵਿੱਚ ਚੱਲ ਰਿਹਾ। ਹੁਣ ਪਤਾ ਲੱਗਾ ਵੀ ਵਾਕਿਆ ਗੱਲਬਾਤ ਹੈਗੀ ਆ, ਤਾਂ ਬਹੁਤ ਵਧੀਆ ਗੱਲ ਆ। ਇਹ ਵੀ ਸ਼ੌਂਕ ਕੋਈ ਮਾੜਾ ਨਹੀਂ ਹੈਗਾ, ਵਧੀਆ ਸ਼ੌਂਕ ਆ, ਤੇ ਮਾੜਾ ਬੰਦਾ ਇਹ ਸ਼ੌਂਕ ਪਾਲ ਵੀ ਨਹੀਂ ਸਕਦਾ। ਤੇ ਪਹਿਲੀ ਗੱਲ ਤਾਂ ਘੋੜੇ ਉੱਤੇ ਬੈਠ ਹੀ ਨਹੀਂ ਮਾੜੇ ਦਿਲ ਵਾਲਾ ਬੰਦਾ ਸਕਦਾ, ਜਿਹਦੇ ਵਿੱਚ ਸੀਨੇ 'ਚ ਜਿਗਰਾ ਹੋਊਗਾ ਉਹੀ ਘੋੜੇ 'ਤੇ ਵੀ ਬੈਠੂਗਾ, ਠੀਕ ਹੈ ਕਿ ਨਹੀਂ? ਕਿਉਂਕਿ ਇਹ ਸ਼ੌਂਕ ਹੈਗੇ ਮਰਦਾਂ ਦੇ ਜਿਹਨੂੰ ਕਹਿੰਦੇ ਆ। ਤੇ ਬਾਕੀ ਗੱਲ ਕਰਦੇ ਆ ਬਾਬੇ ਦੇ ਘੋੜੇ ਬਾਰੇ, ਕਿਉਂਕਿ ਬੜੀ ਵੀਡੀਓ ਵਾਇਰਲ ਹੋ ਰਹੀ ਆ ਜੀ, ਬਾਬੇ ਦਾ ਘੋੜਾ ਹਾਰ ਗਿਆ, ਬਾਬੇ ਦਾ ਘੋੜਾ ਹਾਰ ਗਿਆ, ਵੀ ਉਹ ਅੱਠਵੇਂ ਨੰਬਰ ਵਾਲਾ ਘੋੜਾ ਹੈ ਨਹੀਂ ਸੀਗਾ, ਹਾਰ ਗਿਆ। ਤੇ ਗੱਲ ਜਿੱਦਾਂ ਮੈਂ ਪਹਿਲਾਂ ਕੀਤੀ, ਇਹ ਵੀ ਹੋ ਸਕਦਾ ਕਿ ਬਾਕੀ ਦੇ ਘੋੜੇ ਉਹਦੇ ਨਾਲੋਂ ਬੈਟਰ ਹੋਣ, ਕਿਉਂਕਿ ਬਾਬੇ ਦਾ ਜਿਹੜਾ ਰੁਤਬਾ ਆ ਤੇ ਬਾਬਾ ਸੋਸ਼ਲ ਮੀਡੀਆ ਦੇ ਉੱਤੇ ਹਮੇਸ਼ਾ ਛਾਇਆ ਰਹਿੰਦਾ ਆ, ਸਾਰਿਆਂ ਨੂੰ ਪਤਾ ਆ, ਤੇ ਉਹਦੀ ਫੈਨ ਫੋਲੋਇੰਗ ਵੀ ਕਾਫੀ ਹੈਗੀ ਆ। ਤੇ ਇਹ ਵੀ ਕਾਰਨ ਹੋ ਸਕਦਾ ਹੈ ਵੀ ਲੱਗਦਾ ਹੋਵੇ ਵੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਆ ਵੀ ਬਾਬੇ ਦਾ ਘੋੜਾ ਹਾਰ ਗਿਆ, ਬਾਬੇ ਦਾ ਘੋੜਾ ਹਾਰ ਗਿਆ, ਵੀ ਗਲਤ ਹੋ ਗਿਆ, ਕਿਉਂਕਿ ਬਾਬੇ ਦੀ ਫੈਨ ਫੋਲੋਇੰਗ ਕਾਫੀ ਹੈਗੀ ਆ ਤੇ ਬਾਕੀ ਦੇ ਘੋੜੇ ਬੈਟਰ ਹੋ ਸਕਦੇ, ਕਿਉਂਕਿ ਬਾਕੀ ਬੰਦੇ ਹੋ ਸਕਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਇੰਨੇ ਜ਼ਿਆਦਾ ਐਕਟਿਵ ਨਾ ਹੋਣ ਜਿੰਨਾ ਬਾਬਾ ਐਕਟਿਵ ਹੈਗਾ ਆ। ਤਾਂ ਕਰਕੇ ਵੀ ਆਮ ਜਨਤਾ ਨੂੰ, ਸਾਡੇ ਵਰਗੀ ਜਨਤਾ ਨੂੰ ਇਹ ਲੱਗਦਾ ਹੋਵੇ ਕਿ ਵਾਕਈ ਬਾਬੇ ਨਾਲ ਧੱਕਾ ਹੋ ਗਿਆ। ਪਰ ਆਪਾਂ ਤੁਹਾਡੇ ਨਾਲ ਕੁਝ ਤਸਵੀਰਾਂ ਸਾਂਝੀਆਂ ਕਰਨੀਆਂ ਆ, ਉਹ ਤਸਵੀਰਾਂ ਤੁਸੀਂ ਦੇਖੋਗੇ ਜਿੰਨੀਆਂ ਕੁ ਮੈਨੂੰ ਮਿਲੀਆਂ। ਜੇ ਬਾਕੀ ਕਲੀਅਰ ਤਸਵੀਰਾਂ ਮਿਲ ਗਈਆਂ ਨਾ ਘੋੜਿਆਂ ਦੀਆਂ, ਤੇ ਆਪਾਂ ਤੁਹਾਡੇ ਨਾਲ ਉਹ ਵੀ ਸਾਂਝੀਆਂ ਜ਼ਰੂਰ ਕਰਾਂਗੇ ਜਿਹੜੇ ਘੋੜੇ ਜਿੱਤੇ ਆ। ਤੇ ਆਪਾਂ ਹੁਣ ਤੁਹਾਡੇ ਨਾਲ, ਮੈਂ ਇੱਕ ਵੀਡੀਓ ਦੇਖਦਾ ਸੀ, ਉਹਦੇ ਵਿੱਚੋਂ ਮੈਂ ਇਹ ਤਸਵੀਰਾਂ ਲਈਆਂ ਆ, ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਆ ਸਕਰੀਨ 'ਤੇ ਨਾਲ ਨਾਲ। ਤੇ ਆਹ ਤਸਵੀਰਾਂ ਤੁਸੀਂ ਦੇਖੋ ਸਕਰੀਨ 'ਤੇ ਨਾਲ ਨਾਲ ਚੱਲ ਰਹੀਆਂ ਆ, ਤੇ ਇਹ ਤਸਵੀਰਾਂ ਦੇਖ ਕੇ ਤਾਂ ਵਾਕਿਆ ਲੱਗ ਰਿਹਾ ਹੈ ਕਿ ਬਾਬੇ ਨਾਲ ਧੱਕਾ ਹੀ ਹੋ ਗਿਆ, ਕਿਉਂਕਿ ਬਾਬੇ ਨਾਲ ਧੱਕਾ ਕਾਹਦਾ ਹੋ ਗਿਆ, ਘੋੜੇ ਨਾਲ ਹੀ ਧੱਕਾ ਹੋ ਗਿਆ, ਸ਼ਿੰਗਾਰ ਨਾਲ, ਵੀ ਘੋੜਾ ਵਾਕਿਆ ਹੀ ਯਾਰ ਅੱਠਵੇਂ ਨੰਬਰ ਵਾਲਾ ਤਾਂ ਵਾਕਿਆ ਨਹੀਂ ਲੱਗਦਾ। ਮੈਂ ਪਹਿਲਾਂ ਮੈਨੂੰ ਵੀ ਇਹ ਚੀਜ਼ ਲੱਗਦੀ ਸੀ ਕਿ ਬਾਬਾ ਸੋਸ਼ਲ ਮੀਡੀਆ 'ਤੇ ਛਾਇਆ ਰਹਿੰਦਾ ਹੈ, ਇਸ ਕਰਕੇ ਥੋੜ੍ਹਾ ਜਿਹਾ ਬਾਬੇ ਦਾ ਪੱਖ ਜ਼ਿਆਦਾ ਦਿਖਾ ਲਿਆ ਜਾ ਰਿਹਾ ਆ। ਤੇ ਪਰ ਜਿੱਦਾਂ ਹੀ ਮੇਰੇ ਸਾਹਮਣੇ ਆ ਵੀਡੀਓ ਆਈ, ਤਸਵੀਰਾਂ ਆਈਆਂ ਜਿੱਥੇ ਬਰਾਬਰ 'ਤੇ ਇਹ ਘੋੜੇ ਖੜ੍ਹਾ ਖੜ੍ਹਾ ਕੇ ਦਿਖਾਲੇ ਗਏ ਵੀ ਕਿੱਦਾਂ ਕਿਹੜਾ ਬੈਠ ਰਿਹਾ, ਕਿਹੜਾ ਬੈਠ ਰਿਹਾ, ਅੱਠਵੇਂ ਨੰਬਰ ਵਾਲਾ ਤਾਂ ਨਹੀਂ ਲੱਗਦਾ। ਚਲੋ ਇੱਕ ਦੋ ਘੋੜੇ ਵਿੱਚ ਹੈਗੇ ਆ ਜਿਹੜੇ ਚੰਗੇ ਲੱਗਦੇ ਦੇਖਣ ਨੂੰ, ਤੇ ਜੇ ਕਹਿ ਦਈਏ ਦੂਜਾ ਜਾਂ ਤੀਜਾ ਜਾਂ ਚੌਥੇ ਨੰਬਰ 'ਤੇ ਵੀ ਚਲੋ ਮੰਨ ਲੈਂਦੇ ਵੀ ਠੀਕ ਸੀਗਾ, ਪਰ ਅੱਠਵੇਂ ਨੰਬਰ ਵਾਲਾ ਤਾਂ ਨਹੀਂ ਲੱਗਦਾ ਹੈਗਾ ਵੀ ਜਿੱਦਾਂ ਇਹ ਤਾਂ ਵਾਕਿਆ ਧੱਕਾ ਹੀ ਹੈ, ਧੱਕੇ ਵਾਲੀ ਗੱਲ ਹੀ ਹੋ ਗਈ ਕਿ ਬਾਬੇ ਨਾਲ ਧੱਕਾ ਹੀ ਹੋ ਗਿਆ, ਹੈ ਨਾ। ਤੇ ਇਹ ਚੀਜ਼ਾਂ ਦੇ ਵਿੱਚ ਵੀ ਕਰਪਸ਼ਨ ਹੈਗੀ ਆ, ਇਹ ਸੋਚਿਆ ਨਹੀਂ ਸੀਗਾ, ਕਿਉਂਕਿ ਲੋਕ ਇਹ ਕਹਿ ਰਹੇ ਆ ਕਿ ਇਹ ਕਰਪਸ਼ਨ ਹੋਈ ਆ। ਬਾਕੀ ਹੁਣ ਇਹ ਰੱਬ ਜਾਣਦਾ ਆ ਤੇ ਜਾਂ ਹੁਣ ਬਾਬਾ ਜਾਣਦਾ ਵੀ ਕੀ ਹੋਇਆ, ਤੇ <laughs> ਵੀ ਵਾਕਈ ਕਰਪਸ਼ਨ ਹੋਈ ਆ ਜਾਂ ਨਹੀਂ ਹੋਈ, ਵੀ ਬਾਬੇ ਨਾਲ ਧੋਖਾ ਹੋਇਆ ਆ। ਤੇ ਇਹਨਾਂ ਚੀਜ਼ਾਂ ਦੇ ਵਿੱਚ ਵੀ ਇਹ ਚੀਜ਼ਾਂ ਵੜ ਗਈਆਂ ਤਾਂ ਫਿਰ ਬਹੁਤ ਮਾੜੀ ਗੱਲ ਆ ਨਾ, ਵੀ ਆਪਾਂ ਇੱਕ ਜੇ ਕਹਿ ਦਈਏ ਕਿ ਆਪਣਾ ਆਪਣੇ ਆਪ ਨੂੰ ਜੇਤੂ ਸਾਬਤ ਕਰਨ ਵਾਸਤੇ ਵੀ ਸਾਨੂੰ ਇੱਦਾਂ ਦੀਆਂ ਕੰਮ ਕਰਨੇ ਪੈਣ ਤਾਂ ਬਹੁਤ ਮਾੜੀ ਗੱਲ ਆ। ਇਹ ਮੈਂ ਗੱਲ ਇਹ ਮੇਲਾ ਦੇਖ ਕੇ ਨਹੀਂ ਕਰ ਰਿਹਾ, ਇਹ ਮੈਂ ਗੱਲ ਤਾਂ ਕਰ ਰਿਹਾ ਆ, ਮੈਂ ਪਿੱਛੇ ਜਿਹੇ ਇੱਕ ਵੀਡੀਓ ਦੇਖੀ ਸੀ, ਆਪਣੇ ਸਾਰਿਆਂ ਨੂੰ ਪਤਾ ਕਿ ਪਿੰਕਾ ਜਰਗ ਮੁੰਡਾ ਜਿਹੜਾ ਆ ਉਹ ਬਹੁਤ ਵਧੀਆ ਕੰਮ ਕਰ ਰਿਹਾ, ਬੱਚਿਆਂ ਨੂੰ ਅੱਗੇ ਲੈ ਕੇ ਆ ਰਿਹਾ, ਉਹਨਾਂ ਨੂੰ ਰੇਸਾਂ ਦੌੜਾਂ ਦੀਆਂ ਲਵਾਉਂਦਾ ਆ, ਬਹੁਤ ਕੁਛ ਕਰਦਾ, ਬੜੀ ਮਿਹਨਤ ਕਰਵਾਉਂਦਾ ਬੱਚਿਆਂ ਨੂੰ ਉਹ। ਅਤੇ ਉਹ ਮੈਂ ਬੋਲਦਾ ਸੁਣਿਆ ਸੀਗਾ ਕਿ ਜਿੱਥੇ ਉਹ ਕਹਿ ਰਿਹਾ ਕਿ ਜਿੱਦਾਂ ਵੱਡੇ ਬੱਚਿਆਂ ਨੂੰ ਛੋਟੇ ਬੱਚਿਆਂ ਦੇ ਵਿੱਚ ਵੀ ਕਈ ਵਾਰ ਭਜਾ ਦਿੱਤਾ ਜਾਂਦਾ ਹੈ, ਉਹਨਾਂ ਨੂੰ ਖੇਡਣ ਲਈ ਲੈ ਜਾਂਦਾ ਜਾਂਦਾ ਆ, ਜਾਅਲੀ ਪੇਪਰ ਤੱਕ ਬਣਾ ਕੇ ਵੀ ਹਾਂ ਇਹ ਬੱਚੇ ਦੀ ਉਮਰ ਇੰਨੀ ਆ, ਕਿਉਂਕਿ ਮੈਂ ਉਹਦੀ ਵੀਡੀਓ ਦੇਖਦਾ ਸੀਗਾ। ਅਤੇ ਹਰ ਚੀਜ਼ ਦੇ ਵਿੱਚ ਜੇ ਮੰਨ ਲਓ ਕਿ ਅਸੀਂ ਛੋਟੇ ਛੋਟੇ ਬੱਚਿਆਂ ਦੇ ਨਾਲ ਵੀ ਇੱਦਾਂ ਕਰਦੇ ਹਾਂ ਨਾ, ਉਹ ਬੱਚਿਆਂ ਦੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਬੈਠ ਜਾਂਦੀਆਂ ਆ ਕਿ ਵਾਕਈ ਅਸੀਂ ਇੱਦਾਂ ਕਰਾਂਗੇ ਤਾਂ ਅਸੀਂ ਚੱਲ ਅੱਗੇ ਨਿਕਲ ਜਾਂਗੇ, ਪਰ ਉਹ ਤਰੀਕਾ ਗਲਤ ਹੋ ਜਾਂਦਾ ਨਾ। ਅਸੀਂ ਸਾਡੇ ਕਰਪਸ਼ਨ ਜਿਹੜੀ ਹੈ ਨਾ, ਇਹ ਚੋਰੀ ਜਿਹੜੀ ਹੈ ਸਾਡੇ ਦਿਮਾਗਾਂ ਦੇ ਵਿੱਚ ਆ। ਅਸੀਂ ਹਰ ਵਕਤ ਜਿਹੜਾ ਆ ਸਰਕਾਰਾਂ ਨੂੰ ਭੰਡ ਦਿੰਦੇ ਹਾਂ ਨਾ ਵੀ ਸਰਕਾਰਾਂ ਕਰਪਸ਼ਨ ਕਰਦੀਆਂ, ਸਰਕਾਰਾਂ ਰਿਸ਼ਵਤਖੋਰ ਆ, ਬੰਦੇ ਜਿਹੜੇ ਸਾਡੇ ਅਫਸਰ ਆ। ਨਹੀਂ, ਇਹ ਆਪਾਂ ਵੀ ਗਲਤ ਹੈਗੇ ਆ ਜਿੱਥੇ ਆਪਾਂ ਹਰ ਚੀਜ਼ ਦੇ ਵਿੱਚ ਇਹ ਚੀਜ਼ਾਂ ਵਾੜ ਦਿੰਦੇ ਹਾਂ, ਕਿਉਂਕਿ ਸਾਨੂੰ ਹੁੰਦਾ ਕਿ ਬਸ ਅਸੀਂ ਹੀ ਬੈਸਟ ਹੋਈਏ, ਸਾਡਾ ਹੀ ਕੰਮ ਛੇਤੀ ਹੋਵੇ ਤਾਂ ਅਸੀਂ ਸਭ ਤੋਂ ਉੱਪਰ ਰਹੀਏ। ਇਸ ਕਰਕੇ ਇਹ ਚੀਜ਼ਾਂ ਧੱਕਾ ਜਿਹੜਾ ਇਹ ਚੱਲਦਾ ਹੀ ਰਹਿੰਦਾ ਆਪਣੇ ਸਮਾਜ ਦੇ ਵਿੱਚ, ਅਤੇ ਆਪਾਂ ਹਰ ਵਾਰ ਦੂਜੇ ਨੂੰ ਨਿੰਦਦੇ ਰਹਿੰਦੇ ਯਾਰ ਉਹ ਇੱਦਾਂ, ਉਹ ਇੱਦਾਂ, ਉਹ ਇੱਦਾਂ। ਇੱਦਾਂ ਨਹੀਂ ਹੁੰਦੀ ਹੈਗੀ। ਆਪਾਂ ਖੁਦ ਆਪਾਂ ਗਲਤ ਹੈਗੇ ਹਾਂ, ਆਪਾਂ ਨੂੰ ਖੁਦ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ ਜੇ ਅਸੀਂ ਆਪਣਾ ਯਾਨੀ ਕਿ ਕਹਿ ਦਈਏ ਕਿ ਆਪਣੇ ਸਟੇਟ ਨੂੰ, ਆਪਣੇ ਦੇਸ਼ ਨੂੰ ਸਾਫ਼ ਸੁਥਰਾ ਬਣਾਉਣਾ ਆ। ਅਤੇ ਪਰ ਇਹ ਹੋਣਾ ਨਹੀਂ, ਕਿਉਂਕਿ ਆਪਣੇ ਚੀਜ਼ਾਂ ਖੂਨ ਦੇ ਵਿੱਚ ਘਰ ਕਰ ਚੁੱਕੀਆਂ ਆ। ਜਿੱਦਾਂ ਹੁਣ ਮੈਂ ਗੱਲ ਕੀਤੀ ਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਆਪਾਂ ਇੱਦਾਂ ਵਰਤ ਲੈਂਦੇ ਹਾਂ ਵੀ ਹਾਂ ਉਹਦਾ ਕੋਈ ਡਾਕੂਮੈਂਟ ਬਣਾ ਕੇ ਜਾਅਲੀ ਵੀ ਚੱਲ ਤੂੰ ਛੋਟੇ ਬੱਚਿਆਂ 'ਚ ਦੌੜੇਂਗਾ, ਤੂੰ ਜਿੱਤ ਜਾਏਗਾ, ਤੈਨੂੰ ਇਨਾਮ ਮਿਲ ਜਾਏਗਾ। ਅਤੇ ਇਹ ਚੀਜ਼ਾਂ ਗਲਤ ਆ ਨਾ। ਅਤੇ ਇਸ ਵੱਡੇ ਲੈਵਲ ਦੇ ਉੱਤੇ ਤਾਂ ਨੋਰਮਲ ਜਿਹੀ ਗੱਲ ਚੀਜ਼ਾਂ ਹੋਣਗੀਆਂ ਹੀ ਹੋਣਗੀਆਂ, ਹੈ ਨਾ, ਜਾਂ ਛੋਟੇ ਲੈਵਲਾਂ 'ਤੇ ਹੁੰਦੀਆਂ ਆ। ਅਤੇ ਉਹ ਬੱਚਿਆਂ ਨੇ ਵੀ ਅਗਾਂਹ ਜਾ ਕੇ ਫਿਰ ਇਹ ਕੁਛ ਹੀ ਕਰਨਾ। ਜਿਹੜੇ ਬੱਚਿਆਂ ਨੂੰ ਆਪਾਂ ਇਹੋ ਜਿਹੀ ਟ੍ਰੇਨਿੰਗ ਆਪਣੇ ਘਰ ਤੋਂ ਮਿਲਦੀ ਆ, ਮਾਂ ਪਿਓ ਇਹੋ ਜਿਹੀ ਟ੍ਰੇਨਿੰਗ ਦਿੰਦੇ ਬੱਚਿਆਂ ਨੂੰ। ਸੋਚਣ ਵਾਲੀ ਗੱਲ ਹੈ ਨਾ, ਅਤੇ ਆਪਾਂ ਨੂੰ ਇਹ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਆ। ਅਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਵਾਕਿਆ ਬਾਬੇ ਨਾਲ ਧੱਕਾ ਹੋਇਆ ਜਾਂ ਨਹੀਂ ਹੋਇਆ। ਅਤੇ ਜੇ ਕਿਸੇ ਕੋਲ ਤਸਵੀਰਾਂ ਭੈਣ ਭਰਾ ਕੋਲ ਹੈਗੀਆਂ ਬਾਕੀ ਘੋੜਿਆਂ ਦੀਆਂ ਤਾਂ ਸਾਨੂੰ ਜ਼ਰੂਰ ਭੇਜਿਓ, ਆਪਾਂ ਉੱਤੇ ਫਿਰ ਨੈਕਸਟ ਵੀਡੀਓ ਕਰ ਦਿਆਂਗੇ ਅਤੇ ਜ਼ਰੂਰ ਕਰਾਂਗੇ ਗੱਲਬਾਤ ਅੱਗੇ ਵੀ ਵੀ ਕਿੱਦਾਂ। ਮੈਨੂੰ ਪਤਾ ਨਹੀਂ ਸੀਗਾ ਵੀ ਪਹਿਲਾਂ ਵੀ ਇੰਨੀ ਗੱਲਬਾਤ ਚੱਲਦੀ ਹੈ ਘੋੜਿਆਂ ਦੇ ਉੱਤੇ ਵੀ, ਅਤੇ ਬਹੁਤ ਵਧੀਆ ਲੱਗਾ ਵੀਡੀਓ ਦੇਖ ਕੇ ਵੀ ਸਾਡੇ ਲੋਕਾਂ ਦੇ ਜੇ ਵਿੱਚ ਜਿਹੜੇ ਪੁਰਾਣੇ ਸ਼ੌਂਕ ਜਿਹੜੇ ਅਜੇ ਵੀ ਹੈਗੇ ਆ, ਅਤੇ ਚੰਗੀ ਗੱਲ ਹੈ, ਘੋੜੇ ਰੱਖਣੇ ਚਾਹੀਦੇ ਆ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਵੀ ਵਾਕਿਆ ਬਾਬੇ ਨਾਲ ਧੱਕਾ ਹੋਇਆ ਜਾਂ ਨਹੀਂ ਹੋਇਆ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ।